ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਬੁਟੀਕ D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੀ ਕਲੈਕਸ਼ਨ ਦੇ ਵਿੱਚ ਰਹਿਣਗੇ cambric cotton ਦੇ ਸੂਟ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਬਹੁਤ ਸੋਹਣੇ ਕਲਰ ਨੇ। ਤੇ ਇਹ ਸੂਟ ਆਪਾਂ ਰੱਖੜੀ ਸਪੈਸ਼ਲ ਆਫਰ ਦੇਵਾਂਗੇ ਜੀ। ਤੇ ਤੁਸੀਂ ਵੀਡੀਓ ਸਕਿਪ ਨਾ ਕਰਨਾ, ਫੁੱਲ ਵੀਡੀਓ ਦੇਖਣਾ। ਮੈਂ ਇੱਕ ਸੂਟ ਦਾ ਪ੍ਰਾਈਜ਼ ਅਲੱਗ, ਦੋ ਸੂਟਾਂ ਦਾ ਪ੍ਰਾਈਜ਼ ਅਲੱਗ ਤੇ ਤਿੰਨ ਸੂਟਾਂ ਦਾ ਅਲੱਗ ਪ੍ਰਾਈਜ਼ ਦੇਵਾਂਗੀ ਜੀ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰਾ ਨੰਬਰ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ WhatsApp ਤੇ ਆਪਣਾ ਮੈਸੇਜ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਤੇ ਆਓ ਮੈਂ ਤੁਹਾਨੂੰ ਸੂਟਾਂ ਦੀ ਪ੍ਰਿੰਟਿੰਗ ਤੇ ਡਿਜ਼ਾਈਨ, ਕਲਰ ਚੈੱਕ ਕਰਵਾਵਾਂ ਜੀ। ਤੇ ਬਹੁਤ ਸੋਹਣੇ ਸੂਟ ਨੇ ਜੀ। ਸੂਟਾਂ ਦੀ ਮੇਰੀ ਫੁੱਲ ਗਰੰਟੀ ਹੈ ਜੀ। ਸੂਟਾਂ ਦਾ ਕਲਰ ਫੇਡ ਨਹੀਂ ਹੋਏਗਾ, ਸੂਟਾਂ 'ਚ ਕੋਈ ਵੀ ਸ਼ਰਿੰਕਿੰਗ ਨਹੀਂ ਆਏਗੀ ਜੀ। ਚੈੱਕ ਕਰੋ, ਮੈਰੂਨ ਕਲਰ ਦਾ ਸੂਟ ਹੈ ਜੀ। ਮੈਰੂਨ ਕਲਰ ਦੇ ਉੱਤੇ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਪੂਰਾ ਪੰਜ ਮੀਟਰ ਦਾ ਸੂਟ ਰਹੇਗਾ ਜੀ ਤੇ cambric cotton, ਬਹੁਤ ਵਧੀਆ ਵਾਲੀ cambric cotton ਹੈ ਜੀ। ਇਹ ਸੂਟ ਅੱਜ ਵੀ ਤੁਸੀਂ ਮਾਰਕੀਟ ਚੈੱਕ ਕਰ ਸਕਦੇ ਹੋ, ਇਹਦਾ ਪੰਜ ਛੇ ਸੌ ਪ੍ਰਾਈਜ਼ ਹੈ ਜੀ। ਤੇ ਆਪਾਂ ਜਿਵੇਂ ਰੱਖੜੀ ਸਪੈਸ਼ਲ ਤੁਹਾਨੂੰ ਆਫਰ ਦੇ ਰਹੇ ਹਾਂ ਜੀ। ਤੇ ਨੈਕਸਟ ਕਲਰ ਹੈ ਜੀ। ਨੈਕਸਟ ਕਲਰ ਕੰਬੀਨੇਸ਼ਨ ਹੈ ਜੀ ਮਸਟਰਡ ਔਰ ਗ੍ਰੀਨ ਦਾ ਹੈ ਜੀ। ਇਹ ਡਾਰਕ ਗ੍ਰੀਨ ਹੈ ਤੇ ਇਹ ਮਸਟਰਡ ਕਲਰ ਦੀ ਵਿੱਚ ਵਿੱਚ ਕੰਬੀਨੇਸ਼ਨ ਹੈ ਤੇ ਇਹ ਲਾਈਟ ਲਾਈਟ ਇਹਦੀ ਆਊਟਿੰਗ ਪ੍ਰਿੰਟਿੰਗ ਹੋਈ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਹਾਂਜੀ, ਤੀਸਰਾ ਕਲਰ, ਉਹਨਾਂ ਦੋਨਾਂ ਸੂਟਾਂ ਦੀ ਸੇਮ ਪ੍ਰਿੰਟਿੰਗ ਹੈ ਜੀ ਤੇ ਉਸੇ ਪ੍ਰਿੰਟਿੰਗ ਪ੍ਰਿੰਟਿੰਗ 'ਚ ਆ ਗਿਆ ਤੀਸਰਾ ਕਲਰ। ਲਓ ਜੀ, ਤੀਸਰਾ ਕਲਰ ਆ ਗਿਆ ਡਾਰਕ ਗ੍ਰੀਨ ਔਰ ਲਾਈਟ ਔਰੰਜ ਕਲਰ ਇਹਨੂੰ ਕਹਿ ਸਕਦੇ ਹਾਂ ਆਪਾਂ। ਤੇ ਲਾਈਟ ਦੀ ਮਤਲਬ ਆਊਟਿੰਗ ਹੋਈ ਹੈ, ਲਾਈਟ ਕਲਰ ਦੀ, ਲਾਈਟ ਸਕਿਨ ਜਿਹੇ ਕਲਰ ਦੀ ਆਊਟਿੰਗ ਹੋਈ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਔਰ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹ ਵੀ ਸੂਟ ਤੁਸੀਂ ਜੇ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਲੈ ਸਕਦੇ ਹੋ ਜੀ। ਤੇ ਹਾਂਜੀ, ਨੈਕਸਟ ਸੂਟ ਆ ਗਿਆ ਜੀ। ਇਹਦੀ ਪ੍ਰਿੰਟਿੰਗ ਚੈੱਕ ਕਰੋ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ।
ਕਲਰ ਉਹ ਡਾਰਕ ਸੀ ਗ੍ਰੀਨ, ਜਿਵੇਂ ਬਲੈਕ ਗ੍ਰੀਨ ਵੀ ਇਹਨੂੰ ਆਪਾਂ ਕਹਿ ਸਕਨੇ ਆ, ਤੇ ਵਿੱਚ ਔਰੰਜ ਸ਼ੇਡ ਹੈ, ਡਾਰਕ ਔਰੰਜ ਸ਼ੇਡ ਹੈ। ਅੰਬੀਆਂ ਵਾਲਾ ਡਿਜ਼ਾਈਨ ਹੈ, ਲਾਈਟ ਕਲਰ ਦੀ ਆਊਟਿੰਗ ਹੋਈ ਹੈ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੈ ਵੀ, ਔਰ ਪੂਰੇ ਪੰਜ ਮੀਟਰ ਦੇ ਸੂਟ ਰਹਿਣਗੇ। ਸੂਟ ਤੁਹਾਡੇ ਬਹੁਤ ਸੋਹਣੇ ਸੋਹਣੇ ਬਣਨਗੇ ਤੇ ਇਹ ਵੀ ਸੂਟ ਤੁਸੀਂ ਆਪਣਾ ਆਰਡਰ ਦੇ ਕੇ ਲੈ ਸਕਦੇ ਹੋ ਜੀ। ਤੇ ਇੱਕ ਡਿਜ਼ਾਈਨ ਦੇ, ਇੱਕ ਕਲਰ ਦੇ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਜੀ। ਇਹ ਵੀ ਸੇਮ ਕਲਰ ਆ ਗਿਆ ਜੋ ਮੈਂ ਪਹਿਲਾਂ ਵਿਖਾਇਆ। ਤੇ ਹਾਂਜੀ, ਇਹ ਵੀ ਪਹਿਲੇ ਦਾ, ਇਹ ਵੀ ਮੈਰੂਨ ਕਲਰ ਤੇ ਆ ਗਿਆ, ਡਾਰਕ ਮੈਰੂਨ ਔਰ ਲਾਈਟ ਓਨੀਅਨ ਸ਼ੇਡ ਵਿੱਚ, ਓਨੀਅਨ ਸ਼ੇਡ ਹੈ ਔਰ ਡਾਰਕ, ਜਿਵੇਂ ਡਾਰਕ ਓਨੀਅਨ, ਲਾਈਟ ਓਨੀਅਨ ਕਹਿ ਸਕਦੇ ਆ, ਔਰ ਲਾਈਟ ਦੀ ਆਊਟਿੰਗ ਪ੍ਰਿੰਟਿੰਗ ਹੋਈ ਹੈ ਜੀ। ਇਹ ਵੀ ਕਲਰ ਆਪਣੇ ਆਪ 'ਚ ਬਹੁਤ ਸੋਹਣਾ ਹੈ ਜੀ। ਇਹ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬੁੱਕ ਕਰ ਸਕਦੇ ਹੋ ਜੀ। ਤੇ ਨੈਕਸਟ ਕਲਰ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਲੋ ਜੀ, ਇਹ ਇੱਕ ਕਲਰ ਇੱਕ ਪ੍ਰਿੰਟ ਦੇ ਦੋ ਦੋ ਸੂਟ ਨੇ ਜੀ। ਤੇ ਜਿਹਨੂੰ ਵੀ ਸੂਟ ਪਸੰਦ ਆਉਂਦਾ ਹੈ, ਜੋ ਵੀ ਜਿਹੜੀ ਵੀ ਭੈਣ ਦਾ ਪਹਿਲਾ ਮੈਸੇਜ ਆ ਜਾਏਗਾ ਤੇ ਆਪਾਂ ਉਹਦਾ ਆਰਡਰ ਬੁੱਕ, ਸੂਟ ਬੁੱਕ ਕਰਾਂ ਕਰ ਦਿਆਂਗੇ ਜੀ। ਲੋ ਜੀ, ਤੇ ਲਾਸਟ ਤੇ ਆ ਗਿਆ ਫਰੋਜੀ ਕਲਰ। ਹਾਂਜੀ, ਇਹ ਆ ਗਿਆ ਫਰੋਜੀ ਕਲਰ, ਡਾਰਕ ਬਲੂ ਫਰੋਜੀ ਔਰ ਲਾਈਟ ਫਰੋਜੀ, ਸੀ ਗ੍ਰੀਨ ਫਰੋਜੀ ਹੁੰਦਾ ਜਿਹੜਾ ਉਹ ਵਾਲਾ ਹੈ, ਤੇ ਲਾਈਟ ਆਊਟਿੰਗ ਪ੍ਰਿੰਟਿੰਗ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ, ਚੈੱਕ ਕਰ ਸਕਦੇ ਹੋ ਜੀ। ਬਾਕੀ ਫੈਬਰਿਕ ਦੀ ਮੇਰੀ ਪੂਰੀ ਗਾਰੰਟੀ ਹੈ ਜੀ, cambric, pure cambric cotton fabric ਹੈ ਜੀ। ਇਹ ਸੂਟ ਪਾਏ ਹੋਏ ਬਿਲਕੁਲ ਬੜੇ ਸੌਫਟਨੈਸ ਨੇ ਜੀ ਤੇ ਸੂਟ ਬਣਦੇ ਬਹੁਤ ਸੋਹਣੇ ਨੇ। ਤੇ ਹੁਣ ਮੈਂ ਇਹਨਾਂ ਸੂਟਾਂ ਦੇ ਤੁਹਾਨੂੰ ਪ੍ਰਾਈਸ ਦੱਸਣੀ ਆ ਜੀ। ਦੇਖੋ, ਤੁਸੀਂ ਇੱਕ ਸੂਟ ਲੈਂਦੇ ਹੋ ਤੇ ਇੱਕ ਸੂਟ ਤੁਹਾਨੂੰ ਮਿਲੇਗਾ ਜੀ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ, ਚਾਰ ਸੌ ਦਾ ਇੱਕ ਸੂਟ ਮਿਲੇਗਾ ਜੀ। ਜੇ ਤੁਸੀਂ ਦੋ ਸੂਟ ਬੁੱਕ ਕਰਦੇ ਹੋ ਜੀ, ਦੋ ਸੂਟਾਂ ਦਾ ਪ੍ਰਾਈਜ਼ ਰਹੇਗਾ ਜੀ ਸੱਤ ਸੌ, ਯਾਨੀ ਸਾਢੇ ਤਿੰਨ ਸੌ ਰੁਪਏ ਦਾ ਇੱਕ ਸੂਟ ਪੈ ਗਿਆ ਤੁਹਾਡਾ, ਸੌ ਰੁਪਏ ਦਾ ਫਾਇਦਾ ਹੈ ਜੀ। ਜੇ ਤੁਸੀਂ ਤਿੰਨ ਸੂਟ ਬੁੱਕ ਕਰਦੇ ਹੋ ਜੀ, ਤਿੰਨ ਸੂਟ ਰਹਿਣਗੇ ਨੌ ਸੌ ਰੁਪਏ ਦੇ। ਹਾਂਜੀ, ਤਿੰਨ ਸੂਟ ਨੌ ਸੌ ਰੁਪਏ ਦੇ ਰਹਿਣਗੇ, ਸੌ ਰੁਪਏ ਦਾ ਤੁਹਾਡਾ ਹੋਰ ਫਾਇਦਾ ਰਹੇਗਾ ਜੀ। ਜੇ ਤੁਸੀਂ ਮੇ ਕਰਨਾਲ ਸਿਟੀ ਦੇ ਨੇੜੇ ਹੋ ਤੇ ਸ਼ਿਪਿੰਗ ਫ੍ਰੀ ਰਹੇਗੀ। ਜੇ ਤੁਸੀਂ ਕਿਤੇ ਦੂਰੋਂ ਪੰਜਾਬ ਜਾਂ ਆਊਟ ਆਫ ਸਟੇਟ ਚੋਂ ਤੇ ਤੁਹਾਨੂੰ ਸ਼ਿਪਿੰਗ ਚਾਰਜ ਦੇਣੇ ਪੈਣਗੇ ਜੀ। ਤੇ ਲੋ ਜੀ, ਅੱਜ ਦੀ ਮੇਰੀ ਸੀ ਇਹ ਕਲੈਕਸ਼ਨ ਆਫਰ ਵਾਲੀ, ਤੇ ਮੈਂ ਉਮੀਦ ਕਰਨੀ ਆ ਕਿ ਤੁਹਾਨੂੰ ਸੂਟ ਮੇਰੀ ਕਲੈਕਸ਼ਨ ਪਸੰਦ ਆਈ ਹੋਏਗੀ। ਤੇ ਆਪਾਂ ਜਿਵੇਂ ਅੱਜ ਆਫਰ ਵਾਲੀ ਵੀਡੀਓ ਸ਼ੁਰੂ ਕੀਤੀ ਹੈ, ਤੇ ਆਪਾਂ ਅੱਗੇ ਵੀ ਬਹੁਤ ਸਾਰੀਆਂ ਆਫਰ ਵਾਲੀਆਂ ਵੀਡੀਓ ਤੁਹਾਨੂੰ ਦਿੰਦੇ ਰਹਾਂਗੇ। ਤੇ ਸਾਰਾ ਫੈਬਰਿਕ ਬਹੁਤ ਸੋਹਣਾ ਹੋਏਗਾ। ਤੇ ਤੁਸੀਂ ਸੂਟ ਤੁਹਾਨੂੰ ਕੋਈ ਵੀ ਪਸੰਦ ਆਉਂਦਾ, ਮੈਂ ਫਿਰ ਰਿਪੀਟ ਕਰਨੀ ਆ, ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਮੈਨੂੰ ਮੈਸੇਜ ਭੇਜ ਕੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਮੇਰੇ ਜੇ ਤੁਹਾਨੂੰ ਮੇਰੀ ਕਲੈਕਸ਼ਨ ਪਸੰਦ ਆਈ ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਜੀ। ਤੇ ਨੈਕਸਟ ਵੀਡੀਓ ਲੈ ਕੇ ਆਪਾਂ ਤੁਹਾਡੇ ਨਾਲ ਫਿਰ ਗੱਲਾਂ ਬਾਤਾਂ ਕਰਨੇ ਆ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।